ਜੀ ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਆਪਾਂ ਪੰਜਾਬ ਦੇ C M ਭਗਵੰਤ ਮਾਨ ਬਾਰੇ। ਭਗਵੰਤ ਮਾਨ ਜੀ ਦਾ ਜਨਮ ਸਤਾਰਾਂ ਅਕਤੂਬਰ ਉੱਨੀ ਸੌ ਤਿਹੱਤਰ ਨੂੰ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਸਤੌਜ ਪਿੰਡ ਵਿੱਚ ਹੋਇਆ। ਉਹ ਪੰਜਾਬ ਦੇ ਸਤਾਰ੍ਹਵੇਂ ਤੇ ਵਰਤਮਾਨ ਮੁੱਖ ਮੰਤਰੀ ਆ। ਉਹ ਆਮ ਆਦਮੀ ਪਾਰਟੀ ਦੇ ਸਦੱਸਿਆ ਹੈ। ਆਪਦੇ ਰਾਜਨੀਤਿਕ ਜੀਵਨ ਦੀ ਸ਼ੁਰੂਆਤ ਉਹਨਾਂ ਨੇ ਮਨਪ੍ਰੀਤ ਸਿੰਘ ਬਾਦਲ ਦੀ ਪਾਰਟੀ ਪੰਜਾਬ ਪੀਪਲਸ ਪਾਰਟੀ ਤੋਂ ਸਟਾਰਟ ਕੀਤਾ ਸੀਗਾ। ਭਗਵੰਤ ਮਾਨ ਜੀ ਦੇ ਪਿਤਾ ਇੱਕ ਅਧਿਆਪਕ ਸੀ। ਭਗਵੰਤ ਮਾਨ ਨੇ ਆਪਦੀ ਸਟਾਰਟਿੰਗ ਦੀ ਸਿੱਖਿਆ ਚੀਮਾ ਪਿੰਡ ਦੇ ਸਰਕਾਰੀ ਸਕੂਲ ਤੋਂ ਪ੍ਰਾਪਤ ਕੀਤੀ ਸੀ। ਫਿਰ ਭਗਵੰਤ ਮਾਨ ਜੀ ਨੇ ਸੁਨਾਮ ਦੇ ਸ਼ਹੀਦ ਊਧਮ ਸਿੰਘ ਕਾਲਜ ਤੋਂ ਬੀ ਕੌਮ ਦੀ ਡਿਗਰੀ ਪ੍ਰਾਪਤ ਕੀਤੀ ਸੀ। ਭਗਵੰਤ ਮਾਨ ਨੇ ਸਾਲ ਦੋ ਹਜ਼ਾਰ ਗਿਆਰਾਂ ਵਿੱਚ ਰਾਜਨੀਤੀ ਦੇ ਵਿੱਚ ਐਂਟਰੀ ਕੀਤੀ। ਰਾਜਨੀਤੀ ਦੇ ਵਿੱਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਆਪਦੇ ਕਈ ਮਸ਼ਹੂਰ ਕਮੇਡੀ ਸ਼ੋਜ਼ ਕਰਕੇ ਪ੍ਰਸਿੱਧ ਸੀ। ਦਾ ਗ੍ਰੇਟ ਇੰਡੀਅਨ ਲਾਫਟਰ ਚੈਲੰਜ ਵਿੱਚ ਵੀ ਨਜ਼ਰ ਆ ਚੁੱਕੇ ਸੀ। ਉਹ ਪੰਜਾਬੀ ਫਿਲਮਾਂ ਦੇ ਵਿੱਚ ਵੀ ਕੰਮ ਕਰ ਚੁੱਕੇ ਨੇ। ਸੱਤ ਜੁਲਾਈ ਦੋ ਹਜ਼ਾਰ ਬਾਈ ਨੂੰ ਭਗਵੰਤ ਮਾਨ ਵਿਆਹ ਦੇ ਬੰਧਨ 'ਚ ਬੰਨ੍ਹ ਚੁੱਕੇ ਦੂਜੀ ਵਾਰ। ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਉਹਨਾਂ ਦਾ ਵਿਆਹ ਹੋਇਆ। ਇਹ ਮਾਨ ਦਾ ਦੂਜਾ ਵਿਆਹ ਸੀ। ਪਹਿਲੀ ਪਤਨੀ ਇੰਦਰਪ੍ਰੀਤ ਕੌਰ ਨਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਤਲਾਕ ਹੋ ਗਿਆ ਸੀ। ਦੋ ਹਜ਼ਾਰ ਪੰਦਰਾਂ ਵਿੱਚ ਜਦੋਂ ਤਲਾਕ ਹੋਇਆ ਸੀ ਤਾਂ ਭਗਵੰਤ ਮਾਨ ਦੇ ਦੋ ਬੱਚੇ ਸੀ, ਇੱਕ ਮੁੰਡਾ, ਇੱਕ ਕੁੜੀ। ਮੁੰਡੇ ਦਾ ਨਾਮ ਸੀ ਦਿਲਸ਼ਾਨ ਤੇ ਕੁੜੀ ਦਾ ਨਾਮ ਸੀ ਸੀਰਤ। ਜਦੋਂ ਭਗਵੰਤ ਮਾਨ ਮੁੱਖ ਮੰਤਰੀ ਦੀ ਸ਼ਪਥ ਲਈ ਸੀ ਤਾਂ ਉਹਨਾਂ ਦੇ ਦੋਨੋਂ ਬੱਚੇ ਸ਼ਪਥ ਸਮਾਰੋਹ ਵਿੱਚ ਇੱਥੇ ਸ਼ਾਮਿਲ ਹੋਣ ਵਾਸਤੇ ਆਏ ਸੀ। ਦਿੱਲੀ ਦੇ C M Kejriwal ਪਰਿਵਾਰ ਸਮੇਤ ਡਾਕਟਰ ਗੁਰਪ੍ਰੀਤ ਕੌਰ ਤੇ ਭਗਵੰਤ ਮਾਨ ਦੇ ਵਿਆਹ ਵਿੱਚ ਸ਼ਾਮਿਲ ਹੋਏ ਸੀ। ਉਹਨਾਂ ਨੇ ਭਗਵੰਤ ਮਾਨ ਦੇ ਵਿਆਹ ਵਿੱਚ ਵਿਆਹ ਦੀਆਂ ਸਭ ਰਸਮਾਂ, ਪਿਤਾ ਦੀ ਰਸਮਾਂ ਉਹਨਾਂ ਨੇ ਅਦਾ ਕੀਤੀਆਂ ਸੀ। ਗੁਰਪ੍ਰੀਤ ਕੌਰ ਭਗਵੰਤ ਮਾਨ ਤੋਂ ਸੋਲਾਂ ਸਾਲ ਛੋਟੀ ਹੈ। ਦੋਨਾਂ ਦੀ ਮੁਲਾਕਾਤ ਕਰੀਬ ਚਾਰ ਸਾਲ ਪਹਿਲਾਂ ਹੋਈ ਸੀ। ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ ਗਿਆਰਾਂ ਜੁਲਾਈ ਦੋ ਹਜ਼ਾਰ ਬਾਈ ਨੂੰ ਆਪਦੀ ਘਰਵਾਲੀ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਅਮਰਤ ਸਿੰਘ ਅੰਮ੍ਰਿਤਸਰ ਸਵਰਨ ਮੰਦਿਰ ਵਿੱਚ ਮੱਥਾ ਟੇਕਿਆ। ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਵਿਆਹ ਤੋਂ ਬਾਅਦ ਮਾਨ ਦਾ ਇਹ ਪਹਿਲਾ ਅੰਮ੍ਰਿਤਸਰ ਦਾ ਦੌਰਾ ਸੀ। ਮਾਨ ਨੇ ਸਵਰਨ ਮੰਦਿਰ ਵਿੱਚ ਆਪਦੀ ਘਰਵਾਲੀ, ਆਪਦੀ ਮਾਂ ਤੇ ਆਪਦੀ ਭੈਣ ਨਾਲ ਮੱਥਾ ਟੇਕਿਆ। ਦੋ ਸਿੱਖ ਗ੍ਰੰਥੀਆਂ ਨੇ ਨਵੇਂ ਵਿਆਹੇ ਜੋੜੇ ਨੂੰ ਪ੍ਰਸ਼ਾਦ ਦਿੱਤਾ। ਉੱਥੇ ਹੀ ਮਾਨ ਸਾਹਿਬ ਤੇ ਉਹਨਾਂ ਦੀ ਪਤਨੀ ਨੇ ਰੁਮਾਲਾ ਵੀ ਭੇਂਟ ਕੀਤਾ। ਮਾਨ ਪੰਜਾਬ ਦੇ ਪਹਿਲੇ ਐਵੇਂ ਦੇ ਮੁੱਖ ਮੰਤਰੀ ਨੇ ਜਿਨ੍ਹਾਂ ਨੇ ਮੁੱਖ ਮੰਤਰੀ ਦੇ ਅਹੁਦੇ ਤੇ ਰਹਿੰਦੇ ਹੋਏ ਵਿਆਹ ਕੀਤਾ ਸੀ। ਮਾਨ ਮਈ ਦੋ ਹਜ਼ਾਰ ਚੌਦਾਂ ਵਿੱਚ ਪੰਜਾਬ ਦੇ ਸੰਗਰੂਰ ਨਿਰਵਾਚਨ ਖੇਤਰ ਤੋਂ ਲੋਕ ਸਭਾ ਦੇ ਸਦੱਸਿਆ ਚੁਣੇ ਗਏ। ਦੋ ਹਜ਼ਾਰ ਗਿਆਰਾਂ ਦੀ ਸ਼ੁਰੂਆਤ ਵਿੱਚ ਮਾਨ ਸਾਹਿਬ ਪੀਪਲਸ ਪਾਰਟੀ 'ਚ ਸ਼ਾਮਿਲ ਹੋ ਗਏ। ਦੋ ਹਜ਼ਾਰ ਬਾਰਾਂ ਵਿੱਚ ਉਹਨਾਂ ਨੇ ਲਹਿਰਾ ਨਿਰਵਾਚਨ ਖੇਤਰ ਤੋਂ ਚੁਣਾਵ ਲੜਿਆ, ਲੇਕਿਨ ਹਾਰ ਗਏ। ਮਾਰਚ ਦੋ ਹਜ਼ਾਰ ਚੌਦਾਂ ਵਿੱਚ ਮਾਨ ਸਾਹਿਬ ਸੰਗਰੂਰ ਲੋਕ ਸਭਾ ਚੁਣਾਵ ਤੋਂ ਖੇਤਰ ਲੜਿਆ, ਲੇਕਿਨ ਆਮ ਆਦਮੀ ਪਾਰਟੀ 'ਚ ਜਦੋਂ ਸ਼ਾਮਿਲ ਹੋ ਚੁੱਕੇ ਸੀ, ਉਦੋਂ ਉਹ ਦੋ ਲੱਖ ਗਿਆਰਾਂ ਹਜ਼ਾਰ ਸੱਤ ਸੌ ਇੱਕੀ ਵੋਟਾਂ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ।
ਫਿਰ ਦੋ ਹਜ਼ਾਰ ਉੱਨੀ ਵਿੱਚ ਆਮ ਚੁਣਾਵਾਂ ਵਿੱਚ ਮਾਨ ਨੂੰ ਸੰਗਰੂਰ ਤੋਂ ਲਗਾਤਾਰ ਦੂਸਰੀ ਵਾਰ ਜਿੱਤ ਮਿਲੀ। ਉਹ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕਮਾਤਰ ਸੰਸਦ ਸੀ। ਭਗਵੰਤ ਮਾਨ ਨੇ ਪੰਜਾਬ ਦੇ ਸਤਾਰ੍ਹਵੇਂ ਮੁੱਖ ਮੰਤਰੀ ਦੇ ਰੂਪ 'ਚ ਸ਼ਪਥ ਲੈਤੀ। ਉਹਨਾਂ ਦਾ ਸ਼ਪਥ ਗ੍ਰਹਿਣ ਸਮਾਰੋਹ ਭਗਤ ਸਿੰਘ ਦੇ ਪੈਤਰਿਕ ਪਿੰਡ ਖਟਕੜ ਕਲਾਂ ਵਿੱਚ ਹੋਇਆ। ਉਹਨਾਂ ਨੇ ਅਠਤਾਲੀ ਸਾਲ ਦੀ ਉਮਰ ਵਿੱਚ ਸ਼ਪਥ ਲਈ, ਜਿਹਦੇ ਕਾਰਨ ਉਹ ਪੰਜਾਬ ਦੇ ਦੂਸਰੇ ਸਭ ਤੋਂ ਯੁਵਾ ਮੁੱਖ ਮੰਤਰੀ ਬਣ ਗਏ। ਭਗਵੰਤ ਮਾਨ ਨੇ ਪੰਜਾਬ ਦੇ ਦੋ ਹਜ਼ਾਰ ਬਾਈ ਵਿਧਾਨ ਸਭਾ ਚੁਣਾਵ ਧੂਰੀ ਤੋਂ ਲੜਿਆ, ਜਿੱਥੇ ਉਹਨਾਂ ਨੇ ਅਠਵੰਜਾ ਹਜ਼ਾਰ ਦੋ ਸੌ ਛੇ ਵੋਟਾਂ ਤੋਂ ਇਤਿਹਾਸਿਕ ਜਿੱਤ ਦਰਜ ਕੀਤੀ। ਦਰਅਸਲ ਪੰਜਾਬ ਵਿੱਚ VOTING ਤੋਂ ਪਹਿਲਾਂ ਪੰਦਰਾਂ ਫਰਵਰੀ ਨੂੰ ਪੰਚਾਇਤ ਅੱਜ ਤੱਕ ਹੋਈ ਸੀ। ਇਹਦੇ ਕਾਰਜਕ੍ਰਮ ਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੋਨੇ ਦੋਨਾਂ ਨੇ ਹਿੱਸਾ ਲਿਆ। ਇਸ ਦੌਰਾਨ ਕੇਜਰੀਵਾਲ ਨੇ ਕਿਹਾ ਕਿ ਮਾਨ ਸਾਹਿਬ ਘੱਟ ਤੋਂ ਘੱਟ ਇਕਵੰਜਾ ਹਜ਼ਾਰ ਵੋਟਾਂ ਤੋਂ ਵੱਧ ਜਿੱਤ ਰਹੇ ਨੇ। ਇਸ ਦੌਰਾਨ ਕੇਜਰੀਵਾਲ ਨੇ ਇੱਕ ਕਾਗਜ਼ ਤੇ ਲਿਖ ਕੇ ਦਿੱਤਾ ਕਿ ਚੰਨੀ ਸਾਹਿਬ ਆਪਦੀਆਂ ਦੋਨੇ ਸੀਟਾਂ ਹਾਰ ਰਹੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਭਗਵੰਤ ਮਾਨ ਦੀ ਬੇਟੀ ਸੀਰਤ ਦੀ ਤਰਫੋਂ ਆਪਦੇ ਪਿਤਾ ਤੇ ਲਗਾਏ ਗਏ ਇਲਜ਼ਾਮਾਂ ਬਾਰੇ। ਭਗਵੰਤ ਮਾਨ ਦੀ ਬੇਟੀ ਸੀਰਤ ਨੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਸਾਂਝਾ ਕਰਕੇ ਆਪਦੇ ਪਿਤਾ ਤੇ ਕੁਝ ਇਲਜ਼ਾਮ ਲਾਏ ਸੀ, ਜਿਨ੍ਹਾਂ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਉਹਦੀ ਮਾਂ ਦੇ ਨਾਲ ਸਰੀਰਕ ਦੁਰਵਿਵਹਾਰ ਕਰਦੇ ਸੀ, ਮਤਲਬ ਕਿ ਉਹਨਾਂ ਨੂੰ ਮਾਰਦੇ ਕੁੱਟਦੇ ਸੀ। ਇਹ ਸ਼ਰਾਬ ਪੀਣ ਦੇ ਆਦੀ ਨੇ ਤੇ ਇਹ ਲਗਾਤਾਰ ਝੂਠ ਵੀ ਬੋਲਦੇ ਨੇ ਤੇ ਇਹ ਨਸ਼ਾ ਕਰਕੇ ਕਈ ਪ੍ਰੋਗਰਾਮਾਂ ਵਿੱਚ ਵੀ ਜਾਂਦੇ ਨੇ। ਉਹਨਾਂ ਨੇ ਇਹ ਆਰੋਪ ਲਾਏ ਸੀ। ਉਹ ਆਪਦੇ ਪਿਤਾ ਨੂੰ ਮਾਸੀ ਜਾਂ ਮਾਨ ਕਹਿ ਕੇ ਬੁਲਾ ਰਹੀ ਸੀ, ਕਿਉਂਕਿ ਉਹ ਕਹਿੰਦੀ ਹੈ ਕਿ ਪਾਪਾ ਕਹਿਣ ਦਾ ਅਧਿਕਾਰ ਤਾਂ ਇਹਨਾਂ ਨੇ ਕਾਫੀ ਸਮਾਂ ਪਹਿਲਾਂ ਹੀ ਖੋ ਚੁੱਕਿਆ ਹੈ। ਹੁਣ C M ਮਾਨ ਦੀ ਪਹਿਲੀ ਪਤਨੀ ਇੰਦਰਪ੍ਰੀਤ ਕੌਰ ਤੇ ਉਹਨਾਂ ਦੇ ਬੱਚੇ, ਬੇਟਾ ਦਿਲਸ਼ਾਨ ਤੇ ਲੜਕੀ ਸੀਰਤ ਅਮੇਰਿਕਾ ਦੇ ਵਿੱਚ ਰਹਿ ਰਹੇ ਹਨ। ਧੰਨਵਾਦ ਜੀ।